ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਹ ਵੀਡੀਓ ਮੇਰੇ ਉਹਨਾਂ ਵੀਰਾਂ ਭੈਣਾਂ ਵਾਸਤੇ ਹੈ ਜਿਹੜੇ ਜ਼ਿਆਦਾ ਕਹਿੰਦੇ ਆ ਵੀ ਦੀਦੀ, ਅਸੀਂ ਡਿਪਰੈਸ਼ਨ 'ਚ ਚਲੇ ਗਏ ਤੇ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ ਕਿਸੇ ਕਿਸਮ ਦਾ, ਅਸੀਂ ਬਹੁਤ ਜਗ੍ਹਾ ਤੋਂ ਦਵਾਈ ਲੈ ਲਈ। ਡਿਪਰੈਸ਼ਨ ਇੱਕ ਇਹੋ ਜਿਹੀ ਚੀਜ਼ ਹੈ ਜੀ, ਇਹਨੂੰ ਦਵਾਈ ਕੁਛ ਨਹੀਂ ਕਰਦੀ ਹੈਗੀ, ਇਹ ਤਾਂ ਆਪਾਂ ਨੂੰ ਨਿਕਲਣਾ ਪੈਂਦਾ ਆਪਣੇ ਆਪ ਨੂੰ। ਬਹੁਤ ਮਤਲਬ ਦੁੱਖ ਦੀਆਂ ਘੜੀਆਂ ਮੇਰੇ ਉੱਪਰ ਵੀ ਆਈਆਂ ਨੇ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਆਈਆਂ ਹੈਗੀਆਂ, ਪਰ ਉਹਨਾਂ ਨੂੰ ਜੇ ਹੁਣ ਆਪਾਂ ਸਾਰਾ ਦਿਨ ਦਿਲ ਤੇ ਲਾ ਕੇ ਬੈਠੇ ਰਵਾਂਗੇ ਤਾਂ ਉਹਨਾਂ ਦਾ ਇਲਾਜ ਕੋਈ ਨਹੀਂ ਹੈਗਾ, ਨਾ ਤੁਹਾਨੂੰ ਕੋਈ ਬੁਲਾਉਣ ਆਵੇ। ਇਹ ਤੁਸੀਂ ਮੇਰੀ ਗੱਲ ਅੱਜ ਦੀ ਯਾਦ ਰੱਖ ਲਿਓ, ਤੁਹਾਨੂੰ ਕੋਈ ਬੁਲਾਉਣ ਨਹੀਂ ਆਉਂਦਾ, ਤੁਹਾਡੇ ਕੋਲੇ ਕੋਈ ਦੁੱਖ ਨਹੀਂ ਸੁਣਨ ਆਉਂਦਾ ਤੁਹਾਡਾ। ਜਿਹੜੇ ਆਪਦੇ ਨੇ ਉਹ ਤਾਂ ਆਉਂਦੇ ਨਹੀਂ ਹਜੇ, ਬਗਾਨਾ ਤਾਂ ਫਿਰ ਵੀ ਕੋਈ ਨਾ ਕੋਈ ਮਾੜਾ ਮੋਟਾ ਸੁਣ ਲੈਂਦਾ, ਤੁਹਾਡਾ ਕੋਈ ਦੁੱਖ ਨਹੀਂ ਸੁਣਨ ਆਉਂਦਾ। ਤਾਂ ਕਰਕੇ ਤੁਸੀਂ ਜੋ ਵੀ ਤੁਹਾਡੇ ਕੋਲੇ ਟਾਈਮ, ਵਕਤ, ਘੜੀ ਹੈ, ਤੁਸੀਂ ਆਪਦਾ ਵਧੀਆ ਕੱਢ ਲਓ ਜੀ। ਡਿਪਰੈਸ਼ਨ ਨੂੰ ਇੱਕ ਪਾਸੇ ਵਾੜ ਦਿਓ ਢੂਏ 'ਚ, ਕਹਿ ਵੀ ਇਹ ਤੂੰ ਪਾਸੇ ਜਾ ਤੇ ਸਾਨੂੰ ਜ਼ਿੰਦਗੀ ਸਾਡੀ ਜਿਉਣ ਦੇ। ਡਾਕਟਰ ਕੁਛ ਨਹੀਂ ਕਰ ਸਕਦੇ ਜੀ ਇਹਦੇ ਵਾਸਤੇ। ਮੇਰੇ ਤੇ ਵੀ ਦੁੱਖ ਦੀਆਂ ਘੜੀਆਂ ਬਹੁਤ ਆਈਆਂ ਵੀ ਮੈਂ ਦੱਸ ਨਹੀਂ ਸਕਦੀ ਜੀ, ਪਰ ਜੇ ਮੈਂ ਸਾਰਾ ਦਿਨ ਉਹਨੂੰ ਦਿਲ ਤੇ ਲਾ ਕੇ ਬੈਠੀ ਰਵਾਂ, ਮੈਨੂੰ ਤਾਂ ਕੋਈ ਪਾਣੀ ਦੀ ਘੁੱਟ ਦੇਣ ਵਾਲਾ ਵੀ ਹੈ ਨਹੀਂਗਾ। ਮੈਨੂੰ ਨਹੀਂ ਕੋਈ ਪੁੱਛਦਾ ਜੀ ਆ ਕੇ। ਜਿਹੜੇ ਮੇਰੇ ਮਤਲਬ ਜਿਨ੍ਹਾਂ ਤੇ ਮੈਨੂੰ ਇੰਨਾ ਮਾਣ ਸੀ ਨਾ, ਜਿਨ੍ਹਾਂ ਦਾ ਮੈਨੂੰ ਇੰਨਾ ਮਾਣ ਸੀ, ਮੈਂ ਕਹਿੰਦੀ ਮੈਂ ਦੱਸ ਨਹੀਂ ਸਕਦੀ। ਮੈਂ ਕਹਿੰਦੀ ਸੀ ਵੀ ਜੇ ਮੈਨੂੰ ਕੁਝ ਹੋ ਗਿਆ ਨਾ, ਜੇ ਮੇਰਾ ਸਿਰ ਵੀ ਦੁਖਣ ਲੱਗ ਗਿਆ ਇਹਨਾਂ ਨੇ ਤਾਂ ਵੀ ਮੈਨੂੰ ਮੰਜੇ ਤੋਂ ਖੜੀ ਨਹੀਂ ਕਰਨਾ। ਮੇਰੇ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੇ ਵੀ ਮੇਰਾ ਸਾਥ ਛੱਡਿਆ ਹੋਇਆ ਹੈ, ਉਹਨਾਂ ਬੰਦਿਆਂ ਨੇ ਵੀ ਮੇਰਾ ਸਾਥ ਛੱਡਿਆ ਹੋਇਆ ਜਿਹੜੇ ਮੇਰੇ ਆਪਦੇ ਸੀ ਨਾ, ਜਿਹੜੇ ਮੈਂ ਕਹਿੰਦੀ ਸੀ ਵੀ ਮੇਰੇ ਨੇ, ਉਹ ਵਕਤ ਮੇਰਾ ਉਹਨਾਂ ਨੇ ਵੀ ਨਹੀਂ ਕਟਾਇਆ ਹੋਇਆ। ਇਹ ਤਾਂ ਮੈਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਵੀ ਮੇਰੇ ਸਰਦਾਰ ਜੀ ਦਾ ਸੁਭਾਅ ਐਡਾ ਚੰਗਾ, ਉਹਨਾਂ ਨੇ ਮੈਨੂੰ ਕਦੇ ਦੁੱਖ ਦੀ ਘੜੀ 'ਚ, ਸੁੱਖ ਦੀ ਘੜੀ 'ਚ ਉਹਨਾਂ ਨੇ ਮੈਨੂੰ ਨਹੀਂ ਇਕੱਲੇ ਛੱਡਿਆ। ਜੇ ਮੇਰੇ 'ਚ ਦੁੱਖ ਵੀ ਮੇਰੇ ਆ ਜਾਂਦਾ ਨਾ, ਤਾਂ ਮੈਨੂੰ ਉਹ ਕਹਿ ਦਿੰਦੇ ਆ, ਕੋਈ ਨਹੀਂ, ਤੂੰ ਖੜੀ ਹੋ, ਮੈਂ ਤੇਰੇ ਨਾਲ ਹੈ। ਬਸ ਮੈਨੂੰ ਉਹਨਾਂ ਦਾ ਸਹਾਰਾ ਬਹੁਤ ਹੈ ਜੀ, ਜਿਹੜਾ ਮੈਨੂੰ ਉਹ ਕਹਿ ਦਿੰਦੇ ਨੇ ਵੀ ਮੈਂ ਤੇਰੇ ਨਾਲ ਆ, ਤੂੰ ਖੜੀ ਹੋ ਜਾ, ਤੇ ਮੈਂ ਉਹਦਾ ਹੌਸਲੇ ਨਾਲ ਹੀ ਤੁਰੀ ਫਿਰਦੀ ਰਹਿੰਦੀ ਹੈਗੀ ਆ। ਨਹੀਂ, ਦੁੱਖ ਤਾਂ ਹਰੇਕ ਤੇ ਆਉਂਦੇ ਆ। ਤੇ ਮੈਂ ਇੱਕ ਵੀਡੀਓ ਵੀ ਪਾਈ ਸੀ ਜੀ ਪਹਿਲਾਂ, ਡਿਪਰੈਸ਼ਨ ਚੋਂ ਨਿਕਲਣ ਦਾ ਮੂਲ ਮੰਤਰ, ਸ਼ਾਇਦ ਤੁਸੀਂ ਸੁਣੀ ਹੋਣੀ ਹੈ। ਉਹਦੇ ਨਾਲ ਉਹ ਸੁਣ ਕੇ ਕਾਫੀ ਮਤਲਬ ਕਿ ਵੀਰਾਂ ਭੈਣਾਂ ਨੂੰ ਕਾਫੀ ਫਰਕ ਪਿਆ। ਇੱਕ ਮੇਰੇ ਕੋਲ ਬੰਬੇ ਤੋਂ ਕਾਲ ਆਈ ਸੀ, ਉਹਨਾਂ ਦਾ ਕੋਈ ਮਤਲਬ ਕਿ ਪਰਿਵਾਰ ਰਹਿੰਦਾ ਸੀਗਾ ਜੀ ਆਪਣੇ ਦੇਹਰਾਦੂਨ ਰਹਿੰਦੇ ਸੀਗੇ ਸ਼ਾਇਦ ਉਹ। ਤਾਂ ਉਹ ਕੀ ਹੋਇਆ ਵੀ ਉਹਨਾਂ ਨੇ ਵੀਡੀਓ ਸੁਣੀ ਤਾਂ ਉਹਨਾਂ ਦਾ ਇੱਕ ਮੈਂਬਰ ਸੀ ਜੀ ਜਿਹੜਾ ਡਿਪਰੈਸ਼ਨ ਚੋਂ ਨਿਕਲ ਗਿਆ। ਉਹਨਾਂ ਨੇ ਬੜੇ ਪਿਆਰ ਨਾਲ ਵਿਚਾਰਿਆਂ ਨੇ ਮੈਨੂੰ ਕਿਹਾ, ਕਹਿੰਦੇ ਜੀ ਅਸੀਂ ਤੁਹਾਡਾ ਮਤਲਬ ਮਾਨ ਸਨਮਾਨ ਕਰਨਾ ਮੈਡਮ ਜੀ, ਤੁਸੀਂ ਸਾਨੂੰ ਕਿੱਥੇ ਮਿਲੋਗੇ? ਸਾਡਾ ਬੰਦਾ ਡਿਪਰੈਸ਼ਨ 'ਚ ਚਲਿਆ ਗਿਆ ਸੀ, ਉਹ ਡਿਪਰੈਸ਼ਨ 'ਚੋਂ ਨਿਕਲ ਗਿਆ, ਅਸੀਂ ਤੁਹਾਡਾ ਮਾਨ ਸਨਮਾਨ ਕਰਨਾ। ਵੀਰੇ, ਮੈਨੂੰ ਮਾਨ ਸਨਮਾਨ ਦੀ ਲੋੜ ਨਹੀਂ, ਬਸ ਮੈਨੂੰ ਤੁਹਾਡਾ ਇੰਨਾ ਪਿਆਰ ਮਿਲਦਾ ਰਵੇ, ਮੈਨੂੰ ਹੋਰ ਕਿਸੇ ਵੀ ਚੀਜ਼ ਦੀ ਲੋੜ ਨਹੀਂ। ਮੈਨੂੰ ਤੁਸੀਂ ਇਹ ਗੱਲ ਕਹਿ ਕੇ ਵੀ ਅਸੀਂ ਤੁਹਾਨੂੰ ਕੋਈ ਚੀਜ਼ ਦਿੰਨੇ ਆ ਜੀ, ਤੁਹਾਡਾ ਅਕਾਊਂਟ ਨੰਬਰ ਦਿਓ ਜੀ। ਮੈਨੂੰ ਬਹੁਤ ਕਹਿੰਦੇ ਆ, ਦੀਦੀ ਤੁਹਾਡਾ ਅਕਾਊਂਟ ਨੰਬਰ ਦਿਓ, ਸਾਨੂੰ ਇੰਨਾ ਫਾਇਦਾ ਹੋ ਗਿਆ ਤੁਹਾਡੇ ਘਰੇਲੂ ਨੁਸਖਿਆਂ ਨਾਲ।
ਸਾਨੂੰ ਇੰਨੀ ਮਤਲਬ ਤੁਹਾਡਾ ਐਡਰੈਸ ਦੇ ਦਿਓ ਸਾਨੂੰ, ਅਸੀਂ ਤੁਹਾਨੂੰ ਗਿਫਟ ਭੇਜੀਏ। ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਮਾਲਕ ਨੇ ਸਭ ਕੁਝ ਦੇ ਰੱਖਿਆ। ਸਿਰਫ ਦੋ ਟਾਈਮ ਦੀ ਦਾਲ ਰੋਟੀ ਚਾਹੀਦੀ ਹੈ ਜੀ, ਦਾਲ ਫੁਲਕਾ ਆਪਾਂ ਨੂੰ ਮਿਲੀ ਜਾਂਦਾ, ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਬਸ ਮੈਂ ਇਹੀ ਚਾਹੁੰਦੀ ਹਾਂ ਵੀ ਜੋ ਮੈਂ ਤੁਹਾਡੇ ਨਾਲ ਚਾਰ ਗੱਲਾਂ ਕਰ ਲੈਂਦੀ ਹਾਂ, ਜੋ ਮੈਂ ਤੁਹਾਡੇ ਨਾਲ ਪਿਆਰ ਨਾਲ ਬੋਲ ਲੈਂਦੀ ਹਾਂ, ਜਾਂ ਮੈਂ ਲਾਈਵ ਹੋ ਕੇ ਤੁਹਾਡੇ ਨਾਲ ਦੁੱਖ ਦੀ ਸੁੱਖ ਦੀ ਆਪਦੀ ਸਾਂਝੀ ਕਰ ਲੈਂਦੀ ਹਾਂ, ਮੈਨੂੰ ਇੰਨਾ ਹੀ ਬਹੁਤ ਹੈ ਵੀ ਤੁਸੀਂ ਉਹਦੇ ਵਿੱਚ ਮੇਰਾ ਹੁੰਗਾਰਾ ਭਰਦੇ ਹੋ ਤੇ ਮੈਨੂੰ ਬਹੁਤ ਪਿਆਰ ਦਿੰਦੇ ਹੋ, ਮੈਨੂੰ ਇੰਨਾ ਹੀ ਬਹੁਤ ਹੈ। ਪਰ ਮੈਂ ਤੁਹਾਨੂੰ ਕਹਿਣੀ ਆ ਵੀ ਵੀਰੇ, ਜਿਹੜੇ ਡਿਪਰੈਸ਼ਨ 'ਚ ਚਲੇ ਗਏ, ਡਿਪਰੈਸ਼ਨ 'ਚੋਂ ਨਿਕਲੋ ਤੁਸੀਂ। ਤੁਹਾਨੂੰ ਕੱਢਣ ਵਾਲਾ ਕੋਈ ਨਹੀਂ, ਨਾ ਤੁਹਾਨੂੰ ਕੋਈ ਦਵਾਈ ਕੱਢੇ, ਨਾ ਤੁਹਾਨੂੰ ਕੋਈ ਡਾਕਟਰ ਕੱਢੇ ਡਿਪਰੈਸ਼ਨ 'ਚੋਂ, ਨਾ ਤੁਹਾਨੂੰ ਮੈਂ ਕਹਿ ਦਿਆਂ ਵੀ ਮੈਂ ਤੁਹਾਨੂੰ ਡਿਪਰੈਸ਼ਨ ਦੀ ਦਵਾਈ ਦੇ ਦੂੰਗੀ, ਮੈਂ ਤੁਹਾਨੂੰ ਕੱਢ ਦੂੰ। ਮੈਂ ਤਾਂ ਤੁਹਾਨੂੰ ਇਹੀ ਕਹਿਣੀ ਆ ਵੀ ਤੁਸੀਂ ਆਪਦੇ ਦਿਲ ਨੂੰ ਕਰੜਾ ਕਰੋ, ਮਨ ਨੂੰ ਕਰੜਾ ਕਰੋ ਆਪਦੇ ਨੂੰ। ਜੋ ਹੋਣਾ ਉਹ ਹੋ ਕੇ ਰਹਿੰਦਾ, ਜੋ ਕੁਝ ਬਣਨਾ ਉਹ ਬਣ ਕੇ ਰਹਿੰਦਾ। ਜਦੋਂ ਆਪਣੇ ਕਿੰਨਾ ਕੁਝ ਕਰ ਲਓ, ਪਤਾ ਲੋਕ ਜਦੋਂ ਆਉਂਦੇ ਕਹਿੰਦੇ ਆ, ਨਹੀਂ ਜੀ ਇਹ ਤਾਂ ਤੁਹਾਡੀ ਤਕਦੀਰ 'ਚ ਲਿਖਿਆ ਸੀ, ਇਹ ਹੋਣਾ ਹੀ ਸੀ। ਫਿਰ ਐਵੇਂ ਕਿਉਂ ਟੈਨਸ਼ਨਾਂ ਲਈਆਂ ਨੇ, ਕਿਉਂ ਐਵੇਂ ਗਿੱਟੇ ਗੋਡੇ ਘੜੀਸੇ ਨੇ ਆਪਦੇ, ਕਿਉਂ ਆਪਾਂ ਕਦੇ ਕੁਛ ਕਰਦੇ ਆ, ਕਦੇ ਕੁਛ ਕਰਦੇ ਆ। ਬਸ ਸਿਰਫ ਇੱਕ ਦਿਮਾਗ ਦੇ ਵਿੱਚ ਬਿਠਾ ਲਓ ਵੀ ਆਪਾਂ ਕਰਮ ਕਰਨਾ ਤੇ ਰੋਟੀ ਖਾਣੀ ਹੈ, ਬਸ ਇਹ ਤੋਂ ਇਲਾਵਾ ਕੋਈ ਚੀਜ਼ ਨਹੀਂ। ਮੈਂ ਤਾਂ ਦੇਖ ਲਿਆ ਜੀ, ਮੈਂ ਤਾਂ ਦਿਮਾਗ ਦੇ ਵਿੱਚ ਇੱਕੋ ਹੀ ਸੋਚ ਬਿਠਾ ਰੱਖੀ ਹੈ, ਮੈਂ ਹੋਰ ਕੋਈ ਦਿਮਾਗ ਦੇ ਵਿੱਚ ਸੋਚ ਨਹੀਂ ਲੈ ਕੇ ਆਉਂਦੀ, ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਲੈ ਕੇ ਆਉਂਦੀ, ਕਿਉਂਕਿ ਮੈਨੂੰ ਉਹਨਾਂ ਨੇ ਛੱਡਿਆ ਜਿਨ੍ਹਾਂ ਨੂੰ ਮੈਂ ਇੱਥੇ ਰੱਖਿਆ ਹੋਇਆ ਸੀ। ਤੇ ਮੈਂ ਕਹਿੰਦੀ ਸੀਗੀ ਵੀ ਇਹ ਜੇ ਇਹ ਨੇ ਨਾ ਮੇਰੇ ਨਾਲ ਤਾਂ ਮੈਨੂੰ ਲੱਗਦਾ ਕੋਈ ਨਹੀਂ ਹਰਾ ਸਕਦਾ। ਜਦੋਂ ਵਕਤ ਪੈ ਗਿਆ ਨਾ, ਵਕਤ ਪੈਣ ਤੇ ਮੈਂ ਆਲਾ ਦੁਆਲਾ ਦੇਖਣ ਲੱਗੀ ਵੀ ਉਹ ਖੜੇ ਕਿੱਥੇ ਨੇ। ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਪਰ ਸਮਝਣ ਵਾਲੇ ਸਮਝ ਜਾਣਗੇ ਇਸ ਗੱਲ ਨੂੰ ਮੇਰੀ ਨੂੰ। ਮੈਂ ਕਹਿੰਦੀ ਆ ਵੀ ਮੇਰੇ ਵਕਤ ਸੀ, ਮੈਂ ਹੁਣ ਆਪ ਕਰੜੀ ਹੋਈ ਐ। ਦੁੱਖ ਤਾਂ ਮੈਨੂੰ ਵੀ ਹੋ ਜਾਂਦਾ ਜਦੋਂ ਜ਼ਿਆਦਾ, ਪਰ ਕਰੜੇ ਹੋ ਕੇ ਮੈਂ ਕਹਿੰਦੀ ਆ ਵੀ ਢਿੱਡ ਰੋਂਦਾ ਤੇ ਮੂੰਹ ਹੱਸਦਾ, ਉਹ ਗੱਲ ਹੈ। ਤੇ ਹੱਸੋ, ਕਿਉਂਕਿ ਦੁਨੀਆ ਹੱਸਦਿਆਂ ਦੇ ਨਾਲ ਹੱਸਦੀ ਹੈ ਜੀ, ਰੋਂਦਿਆਂ ਦੇ ਨਾਲ ਕੋਈ ਨਹੀਂ ਰੋਂਦਾ। ਜੇ ਤੁਸੀਂ ਦੁਨੀਆ 'ਚ ਰਹਿਣਾ ਤਾਂ ਤੁਹਾਨੂੰ ਹੱਸਣਾ ਪਊਗਾ, ਧੱਕੇ ਦੇ ਨਾਲ ਹੱਸਣਾ ਪਊਗਾ, ਜ਼ੋਰ ਲਾ ਕੇ ਹੱਸਣਾ ਪਊਗਾ, ਆਪਦਾ ਮਨ ਮਾਰ ਕੇ ਹੱਸਣਾ ਪਊਗਾ। ਅਗਰ ਤੁਸੀਂ ਮਤਲਬ ਇੰਨੀਆਂ ਮੈਂ ਤੁਹਾਨੂੰ ਗੱਲਾਂ ਕਹਿਣੀ ਆ ਵੀ ਤੁਸੀਂ ਕੋਈ ਗੱਲ ਨਾ ਦਿਮਾਗ ਤੇ ਲੈ ਕੇ ਆਓ, ਜੋ ਹੋ ਗਿਆ ਹੋ ਗਿਆ, ਬਸ ਪਿੱਛੇ ਭੌਂ ਕੇ ਨਾ ਝਾਕੋ। ਮੈਂ ਇੰਨੀ ਜ਼ਿੰਦਗੀ ਕੱਢ ਲਈ ਜੀ, ਮੇਰੀ ਬਹੁਤ ਉਮਰ ਹੋ ਗਈ, ਮੈਂ ਅੱਜ ਤੱਕ ਕਦੇ ਪਿਛਾਂਹ ਮੁੜ ਕੇ ਨਹੀਂ ਦੇਖਿਆ। ਜੋ ਹੋ ਗਿਆ ਸੋ ਹੋ ਗਿਆ। ਜਦੋਂ ਪੈਰ ਪੱਟ ਲਿਆ, ਜਦੋਂ ਸੁਰਤ ਆਈ ਹੈ ਵੀ ਹੁਣ ਆਪਾਂ ਪੈਰ ਪੱਟ ਲਿਆ, ਇੰਨੀ ਉਮਰ ਦੇ ਵਿੱਚ ਮੈਂ ਕਦੇ ਪਿੱਛੇ ਮੁੜ ਕੇ ਨਹੀਂ ਝਾਕਿਆ ਵੀ ਮੇਰਾ ਗਵਾਚ ਕੀ ਗਿਆ, ਮੇਰਾ ਖੋ ਕੀ ਗਿਆ, ਮੇਰਾ ਆਹ ਚੀਜ਼ ਮੇਰੇ ਤੋਂ ਛੁੱਟ ਕਿਵੇਂ ਗਈ। ਕਿਉਂਕਿ ਆਪਾਂ ਐਵੇਂ ਟੈਨਸ਼ਨ ਲਈ ਜਾਂਦੇ ਵੀ ਛੁੱਟ ਗਈ। ਜੇ ਮੰਨ ਲਓ ਆਪਣਾ ਨਹੀਂ ਕੋਈ ਬਣਿਆ ਤਾਂ ਉਹ ਦੂਜੇ ਦਾ ਬਣ ਕੇ ਕੀ ਨਿਹਾਲ ਕਰ ਦੂਗਾ।
ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਵੀ ਆਪਦੀ ਜ਼ਿੰਦਗੀ ਆਪ ਜਿਉਣੀ ਸਿੱਖੋ, ਵਧੀਆ ਮਜ਼ੇ 'ਚ ਰਹੋ ਮੇਰੇ ਵੀਰੋ, ਮੇਰੀਆਂ ਭੈਣੋ, ਜਿਹੜੀਆਂ ਮੈਨੂੰ ਦੱਸਦੇ ਹੋ, ਤੁਸੀਂ ਮੈਨੂੰ ਪੁੱਛਦੇ ਹੋ ਵੀ ਦੀਦੀ ਸਾਨੂੰ ਡਿਪਰੈਸ਼ਨ ਹੋ ਗਿਆ, ਅਸੀਂ ਕੀ ਕਰੀਏ, ਸਾਡੀ 20 ਸਾਲ ਤੋਂ ਦਵਾਈ ਚੱਲ ਰਹੀ ਹੈ, ਸਾਡੀ 10 ਸਾਲ ਤੋਂ ਚੱਲ ਰਹੀ ਹੈ। ਤੁਹਾਨੂੰ ਕੋਈ ਬੁਲਾਉਣ ਆਇਆ? ਤੁਹਾਨੂੰ ਕੋਈ ਬੈਠਿਆਂ ਨੂੰ ਮੂੰਹ 'ਚ ਬੁਰਕੀ ਪਾਉਣ ਆਇਆ ਤੁਹਾਡੇ? ਕੋਈ ਨਹੀਂ ਆਉਂਦਾ। ਸਗੋਂ ਲੋਕ ਮਜ਼ੇ ਲੈਂਦੇ ਨੇ, ਨਜ਼ਾਰੇ ਲੈਂਦੇ ਐ ਵੀ ਅੱਜ ਉਹ ਮੰਜੇ 'ਚੋਂ ਉੱਠਿਆ ਤਾਂ ਨਹੀਂ ਨਾ, ਜੇ ਉੱਠ ਖੜਿਆ ਤਾਂ ਸਾਲਾ ਇਹ ਤਾਂ ਫਿਰ ਜਿਉਂਦਾ ਜਾਗਦਾ, ਇਹ ਉੱਠ ਕਿਉਂ ਖੜਿਆ? ਦੁਨੀਆ ਨਜ਼ਾਰੇ ਲੈਂਦੀ ਹੈ। ਇਹੋ ਜਿਹਾ ਮੌਕਾ ਨਾ ਦਿਓ ਲੋਕਾਂ ਨੂੰ ਵੀ ਲੋਕ ਨਜ਼ਾਰੇ ਲੈਣ ਤੁਹਾਡੀਆਂ ਗੱਲਾਂ ਦੇ। ਤੁਸੀਂ ਆਪਦਾ ਜੋ ਕਰਨਾ ਹੈ, ਤੁਹਾਡੀ ਜ਼ਿੰਦਗੀ ਹੈ, ਤੁਹਾਡੀ ਜ਼ਿੰਦਗੀ ਦਾ ਕੋਈ ਉਹ ਨਹੀਂ। ਜਦੋਂ ਬੰਦਾ ਦੁੱਖ 'ਚ ਨਹੀਂ ਤੁਹਾਡਾ ਸਾਥ ਦੇ ਸਕਦਾ ਤੇ ਸੁੱਖ 'ਚ ਕੀ ਸਾਲਾ ਲੱਗਦਾ ਫਿਰ ਉਹ ਵੀ ਆਪਾਂ ਨੂੰ ਆ ਕੇ ਬੁਲਾ ਲੂਗਾ। ਠੀਕ ਆ, ਤੂੰ ਆਪਦੇ ਘਰੇ ਆ, ਅਸੀਂ ਆਪਦੇ ਘਰੇ ਆ, ਤੂੰ ਆਪਦੇ ਜਾ ਤੇ ਅਸੀਂ ਆਪਦੇ ਆ। ਮਾੜਾ ਕੀਤਾ ਨਹੀਂ, ਬਸ ਉਸ ਚੀਜ਼ ਦੀ ਆਪਾਂ ਨੂੰ ਸੰਤੁਸ਼ਟੀ ਹੁੰਦੀ ਹੈ ਵੀ ਆਪਾਂ ਮਾੜਾ ਨਹੀਂ ਕੀਤਾ, ਚਾਹੇ ਆਪਦੇ ਜੰਮੇ ਆ, ਚਾਹੇ ਬਾਹਰਲੇ ਆ, ਚਾਹੇ ਆਪਦੇ ਭੈਣ ਭਰਾ, ਚਾਹੇ ਆਪਦਾ ਖੂਨ ਦਾ ਰਿਸ਼ਤਾ। ਮੈਨੂੰ ਮੇਰੇ ਖੂਨ ਦੇ ਰਿਸ਼ਤਿਆਂ ਨੇ ਵੀ ਛੱਡਿਆ, ਖੂਨ ਦੇ ਰਿਸ਼ਤਿਆਂ ਨੇ ਵੀ ਔਖੀ ਘੜੀ ਛੱਡਿਆ। ਅੱਜ ਚਾਹੇ ਉਹ ਸੁਣ ਲੈਣ, ਚਾਹੇ ਉਹਨਾਂ ਨੂੰ ਗੁੱਸਾ ਲੱਗੇ, ਮੇਰੇ ਦਿਮਾਗ ਤੇ ਕੋਈ ਅਸਰ ਨਹੀਂ, ਮੇਰੀ ਸਿਹਤ ਤੇ ਕੋਈ ਅਸਰ ਨਹੀਂ, ਕਿਉਂਕਿ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਮੈਂ ਅਗਲਾ ਭਾਵੇਂ ਕਰੋੜ ਬੰਦਾ ਸੱਦ ਲੇ, ਇੱਕ ਪਾਸੇ ਇੰਨੀ ਜਨਸੰਖਿਆ ਖੜੀ ਹੋਵੇ ਤੇ ਇੱਕ ਪਾਸੇ ਮੈਨੂੰ ਬੁਲਾ ਲਓ, ਅਗਲਾ ਕੋਈ ਇਹ ਕਹਿ ਦੇ ਵੀ ਫਲਾਣੇ ਥਾਂ ਤੇ ਤੂੰ ਸਾਡਾ ਮਾੜਾ ਕੀਤਾ ਸੀ, ਤੇ ਸਾਰੇ ਭਾਵੇਂ ਮੇਰੇ ਸਿਰ 'ਚ ਲਾ ਲਾ ਕੇ ਜੂਤ ਮਾਰਨ, ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਮੈਨੂੰ ਸੰਤੁਸ਼ਟੀ ਹੈ ਇਸ ਗੱਲ ਦੀ। ਤੇ ਜਿਹੜੇ ਮੇਰਾ ਕਰ ਗਏ ਤੇ ਉਹ ਸੌਖੇ ਨਹੀਂ, ਉਹਨਾਂ ਨੇ ਭੁਗਤੀਆਂ ਨੇ। ਕਹਿੰਦੇ ਤਾਂ ਮੈਨੂੰ ਵੀ ਬਹੁਤ ਕੁਛ ਹੈ, ਇਹਦੇ ਨਾਲ ਤਾਂ ਦੁੱਖ ਦੀ ਘੜੀ ਆਉਂਦੀ ਹੈ ਜੀ, ਇਹਨੇ ਐਂ ਭੁਗਤਦੀ ਹੈ ਜੀ, ਐਂ ਭੁਗਤਦੀ ਹੈ ਜੀ, ਐਂ। ਕੋਈ ਨਹੀਂ ਕਿਸੇ ਦੀ ਕੀਤੀ ਭੁਗਤਦਾ, ਕੋਈ ਨਹੀਂ ਕਿਸੇ ਦੇ ਪਿੱਛੇ ਉਹ ਕਰਦਾ ਹੈਗਾ। ਮੈਂ ਤਾਂ ਕਹਿੰਦੀ ਹਾਂ ਸਾਰੇ ਵਧੀਆ ਰਿਹਾ ਕਰੋ, ਹੱਸਿਆ ਕਰੋ, ਖੇਡਿਆ ਕਰੋ, ਜਿੰਨੀ ਵੀ ਤੁਹਾਡੀ ਜ਼ਿੰਦਗੀ ਹੈਗੀ ਹੈ ਬਸ ਆਪਦੀ ਮਸਤੀ ਨਾਲ ਕੱਢ ਲਓ, ਹੱਸ ਖੇਡ ਕੇ। ਮਾੜਾ ਕੋਈ ਕੰਮ ਨਾ ਕਰੋ, ਇਹੋ ਜਿਹਾ ਕੋਈ ਕਦਮ ਨਾ ਚੱਕੋ ਜਿਹਦੇ ਨਾਲ ਇੱਜ਼ਤ ਉਛਲ ਜੇ, ਜਾਂ ਕੋਈ ਆਪਾਂ ਮਾੜਾ ਕੰਮ ਕਰਾਂਗੇ ਤਾਂ ਆਪਣੀ ਬੁਰਿਆਈ ਹੋ ਜੇ। ਤੇ ਆਪਣੇ ਚੰਗਾ ਕੰਮ ਕਰੋ, ਚੰਗੀ ਇੱਜ਼ਤ ਬਣਾਓ, ਚੰਗਾ ਆਪਦਾ ਲੋਕਾਂ ਨਾਲ ਗੱਲਾਂ ਬਾਤਾਂ ਕਰੋ, ਹੱਸੋ ਖੇਡੋ, ਗੱਲਾਂ ਕਰਨਾ ਕੁਛ ਨਹੀਂ ਹੁੰਦਾ। ਆਪਦੀ ਮਤਲਬ ਜਿਹੜੀ ਸੋਚ ਆ, ਆਪਦੀ ਥੋਟ ਆ, ਉਹ ਮਾੜੀ ਨਾ ਰੱਖੋ। ਤੇ ਅਗਲੇ ਨੂੰ ਕਹਿ ਦਿਓ, ਅਗਰ ਜੇ ਕੋਈ ਤੁਹਾਡੇ ਗੱਲ ਆ ਨਾ ਦਿਮਾਗ 'ਚ, ਤਾਂ ਅਗਲੇ ਨੂੰ ਮੂੰਹ ਤੇ ਕਹਿ ਦਿਓ ਜਾ ਕੇ ਵੀ ਇੱਥੇ ਤੂੰ ਗਲਤ ਹੈ। ਜੇ ਕੋਈ ਗੁੱਸਾ ਕਰਦਾ ਤਾਂ ਕਰੀ ਜਾਵੇ, ਕੀ ਕਰ ਲੂਗਾ, ਬੁਲਾਊਗਾ ਨਾ, ਹੋਰ ਕੀ ਕਰ ਲੂਗਾ, ਹੋਰ ਕੀ ਕੰਧ ਟੱਪ ਜੂਗਾ ਉਹ, ਕੀ ਆਪਣੇ ਖੇਤ 'ਚ ਨਾ ਵਰੂਗਾ ਉਹ ਵੀ ਭਾਈ ਸੁੱਕਾ ਰਹਿ ਜੂਗਾ। ਐਡੀ ਟੈਨਸ਼ਨ ਨਹੀਂ ਲਈਦੀ ਹੁੰਦੀ, ਆਪਦੇ ਮਸਤ ਜ਼ਿੰਦਗੀ ਜਿਉ ਤੁਸੀਂ। ਇਹ ਸਪੈਸ਼ਲ ਅੱਜ ਵੀਡੀਓ ਮੈਂ ਉਹਨਾਂ ਵਾਸਤੇ ਹੀ ਬਣਾਈ ਹੈ, ਮੇਰੇ ਵੀਰਾਂ ਭੈਣਾਂ ਵਾਸਤੇ, ਜਿਹੜੇ ਕਹਿੰਦੇ ਵੀ ਦੀਦੀ ਅਸੀਂ ਡਿਪਰੈਸ਼ਨ 'ਚ ਆ। ਕਿਹੜੀ ਗੱਲੋਂ ਡਿਪਰੈਸ਼ਨ 'ਚ ਆਪਾਂ? ਆਪਾਂ ਆਪਣੀ ਜ਼ਿੰਦਗੀ ਜਿਉਣੀ ਹੈ, ਕਿਸੇ ਦੀ ਨਹੀਂ ਜਿਉਣੀ, ਨਾ ਆਪਣੀ ਖਾਤਰ ਕੋਈ ਜਿਉਵੇ। ਆਪਾਂ ਡਿਪਰੈਸ਼ਨ 'ਚ ਹੋ ਜਾ, ਆਪਣੇ ਪਿੱਛੇ ਕੋਈ ਕੰਮ ਛੱਡ ਦਿੰਦਾ, ਆਪਣੇ ਪਿੱਛੇ ਕੋਈ ਚੰਗਾ ਸਜਣਾ ਸਵਰਨਾ ਛੱਡ ਦਿੰਦਾ ਕਿ ਕੋਈ ਨਹੀਂ ਛੱਡਦਾ ਕਿਸੇ ਪਿੱਛੇ। ਮੈਂ ਕਹਿੰਦੀ ਹਾਂ ਸਿਰਫ ਜਦੋਂ ਬੰਦਾ ਮਰਦਾ ਵੀ ਹੈ ਨਾ, ਭੋਗ ਤੱਕ ਗੱਲਾਂ ਹੁੰਦੀਆਂ ਨੇ। ਮੈਂ ਦੇਖੇ ਨੇ, ਹਕੀਕਤਾਂ ਦੇਖੀਆਂ ਨੇ ਮੈਂ, ਭੋਗ ਤੱਕ ਗੱਲਾਂ ਹੁੰਦੀਆਂ ਨੇ ਤੇ ਉਦੋਂ ਬਾਅਦ ਜਦੋਂ ਕੋਈ ਰੋਂਦਾ ਨਾ ਤਾਂ ਅਗਲਾ ਕੋਈ ਨਾਲ ਨਹੀਂ, ਕੋਲੇ ਨਹੀਂ ਆ ਕੇ ਬਹਿੰਦਾ।
ਮੈਂ ਵੀ ਮੇਰੀ ਜਵਾਨ ਧੀ ਤੋਰੀ ਹੈਗੀ ਹੈ, ਮੇਰੀ ਵੀ ਜਵਾਨ ਧੀ ਦੀ ਡੈਥ ਹੋਈ ਹੈ, ਤੇ ਮੈਂ ਜਦੋਂ ਰੋਂਦੀ ਸੀ ਨਾ ਤੇ ਮੈਨੂੰ ਬੁਲਾਉਣ ਵਾਲਾ ਕੋਈ ਨਹੀਂ ਸੀ। ਤੇ ਪਤਾ ਕੀ ਕਹਿੰਦੇ ਸੀ? ਕਹਿੰਦੇ ਸੀ, ਇਹਦੇ ਕੋਲੇ ਕੀ ਜਾ ਕੇ ਬੈਠਣਾ, ਇਹਨੂੰ ਕੰਮ ਤਾਂ ਕੋਈ ਹੈ ਨਹੀਂਗਾ ਰੋਣ ਤੋਂ ਬਿਨਾਂ, ਇਹਨਾਂ ਕੋਲੇ ਤਾਂ ਉਹੀ ਬੈਣ ਨੇ, ਉਹੀ ਬੈਣ ਨੇ ਜਿਹੜੇ ਪਾਈ ਜਾਂਦੀ ਹੈ ਸਾਰਾ ਦਿਨ, ਇਹਦੇ ਕੋਲੇ ਕਿਹੜਾ ਕੋਈ ਕੰਮ ਹੈ, ਇਹਦੇ ਕੋਲੇ ਆਪਾਂ ਬੈਠ ਕੇ ਕਰਨਾ ਕੀ ਹੈ, ਅਸੀਂ ਨਹੀਂ ਬਹਿੰਦੇ ਹੈਗੇ। ਜੰਮਿਆਂ ਨੇ ਜਿਹੜੇ ਆਪਦੇ, ਮਤਲਬ ਕਿ ਮੈਂ ਉਹ ਜਿਹੜੇ ਮੇਰੇ ਜਮਾਂ ਕਰੀਬੀ ਸੀ ਨਾ, ਉਸ ਟਾਈਮ ਤੇ ਉਹ ਵੀ ਨਹੀਂ ਖੜ੍ਹੇ ਆ ਕੇ। ਮੈਂ ਦੇਖ ਲਈ ਦੁਨੀਆ, ਮੈਂ ਕਿਉਂ ਦੁਨੀਆ ਚੋਂ ਬਾਹਰ ਨਿਕਲੀ ਹਾਂ, ਮੈਂ ਦੁਨੀਆ ਦੇਖ ਲਈ ਵੀ ਦੁਨੀਆ ਕਿਸ ਰੰਗ ਦੀ ਹੈ, ਦੁਨੀਆ ਕਿਹਨੂੰ ਬੁਲਾਉਂਦੀ ਹੈ। ਪਰ ਹੁਣ ਆਪਾਂ ਨਹੀਂ ਬੁਲਾਉਂਦੇ। ਜਿਹੜੇ ਨੇੜੇ ਨੇੜੇ ਵੱਛੇ ਬੰਨ੍ਹਦੇ ਆ ਨਾ, ਹੁਣ ਆਪਾਂ ਨਹੀਂ ਬੁਲਾਉਂਦੇ, ਹੁਣ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਆਪਾਂ ਗਲਤ ਕਿਸੇ ਨੂੰ ਕਹਿੰਦੇ ਨਹੀਂ, ਗਲਤ ਅਖਵਾਉਂਦੇ ਨਹੀਂ, ਗਲਤ ਬੋਲਦੇ ਨਹੀਂ। ਬਸ ਇਹੀ ਹੈ ਵੀ ਆਪਦਾ ਕਰਮ ਕਰੋ ਤੇ ਰੋਟੀ ਖਾਓ ਤੇ ਚੁੱਪ ਕਰਕੇ ਬਿਸਤਰਾ ਮੱਲੋ ਤੇ ਸੌਂ ਜਾਓ। ਇਹ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਹੁੰਦੀ। ਆਪਦਾ ਵਧੀਆ ਰਿਹਾ ਕਰੋ ਭੈਣੋ, ਵੀਰੋ, ਬੱਚਿਓ, ਸਾਰੇ ਵਧੀਆ ਰਹੋ। ਕੋਈ ਲੋੜ ਨਹੀਂ ਟੈਨਸ਼ਨ ਲੈਣ ਦੀ, ਨਾ ਟੈਨਸ਼ਨਾਂ ਨਾਲ ਕੁਛ ਬਣਨ ਲੱਗਿਆ। ਨਾਲੇ ਤਾਂ ਆਪਾਂ ਟੈਨਸ਼ਨਾਂ ਲੈਂਦੇ ਹਾਂ, ਦਵਾਈਆਂ ਇਕੱਠੀਆਂ ਕਰ ਕਰਕੇ ਢੇਰ ਲਾ ਲਾ ਕੇ ਦਵਾਈਆਂ ਖਾਂਦੇ ਹਾਂ। ਇਸ ਤੋਂ ਬਿਹਤਰ ਤਾਂ ਇਹੀ ਹੈ ਵੀ ਆਪਾਂ ਤੰਦਰੁਸਤ ਰਹੀਏ, ਵਧੀਆ ਰਹੀਏ, ਹੱਸਦੇ ਖੇਡਦੇ ਰਹੀਏ। ਵਧੀਆ ਸਵੇਰੇ ਉੱਠਿਆ ਕਰੋ, ਉੱਠ ਕੇ ਘੁੰਮ ਘਾਮ ਕੇ ਆਇਆ ਕਰੋ, ਯੋਗਾ ਕਰਿਆ ਕਰੋ, ਤੁਹਾਡਾ ਮਾਈਂਡ ਥੋੜ੍ਹਾ ਫਰੈਸ਼ ਹੋਊਗਾ। ਤੁਸੀਂ ਇਹੋ ਜਿਹੀਆਂ ਗੱਲਾਂ ਹੀ ਨਾ ਕਰਿਆ ਕਰੋ। ਕੁਛ ਨਹੀਂ, ਜਿਹੜੀ ਚੀਜ਼ ਨੂੰ ਤੁਹਾਡਾ ਮਨ ਕਰਦਾ ਉਹ ਕਰੋ ਤੁਸੀਂ। ਕਈ ਕਹਿ ਦਿੰਦੇ ਨੇ ਜੀ ਤੁਸੀਂ ਐਂ ਕਰ ਲਓ ਜੀ, ਤੁਸੀਂ ਫਲਾਣੀ ਗੱਲ ਕੰਮ ਕਰ ਲਓ ਜੀ, ਇਹਦੇ ਨਾਲ ਤੁਹਾਡਾ ਮਨ ਟਿਕ ਜੂ। ਨਹੀਂ, ਮਨ ਤਾਂ ਆਪਦੇ ਜਦੋਂ ਇੱਥੋਂ ਦਿਮਾਗ ਜਿਹੜਾ ਆਪਣਾ ਹੁੰਦਾ ਨਾ, ਆਪਦੀ ਆਪ ਟਿਕੇ ਫੇਰ ਟਿਕਦਾ, ਆਪਣਾ ਕਿਸੇ ਦੇ ਆਖੇ ਤੋਂ ਮਨ ਨਹੀਂ ਟਿਕਦਾ ਹੁੰਦਾ। ਪਰ ਮੈਂ ਜਿੰਨਾ ਕੁ ਮੇਰਾ ਦਿਮਾਗ ਕੰਮ ਕਰਦਾ ਮੈਂ ਕਹਿ ਤਾ ਜੀ। ਅਗਰ ਮੇਰੀ ਗੱਲ ਕਿਸੇ ਨੂੰ, ਮੈਂ ਫੇਰ ਵੀ ਹੁਣ ਕਹਿਨੀ ਆ ਵੀ ਅਗਰ ਮੇਰੀ ਗੱਲ ਕਿਸੇ ਨੂੰ ਭੈੜੀ ਲੱਗੀ, ਚੰਗੀ ਨਹੀਂ ਲੱਗੀ, ਤਾਂ ਮੈਨੂੰ ਉਹ ਕਮੈਂਟਾਂ ਦੇ ਵਿੱਚ ਕਹਿ ਸਕਦਾ। ਗਲਤ ਹੈ ਤਾਂ ਮੈਂ ਗਲਤ ਹੋਊਂਗੀ, ਕੋਈ ਗੱਲ ਨਹੀਂ, ਮੈਨੂੰ ਗਲਤ ਕਮੈਂਟ ਮਾਰਿਓ, ਪਰ ਮੈਨੂੰ ਪਤਾ ਵੀ ਮੇਰੇ ਵੀਰ ਭਰਾ, ਮੇਰੀਆਂ ਭੈਣਾਂ ਜਿਹੜੇ ਮੇਰੇ ਨਾਲ ਜੁੜੇ ਆ, ਬਹੁਤ ਵਧੀਆ ਮੇਰੇ ਮਤਲਬ ਫਰੈਂਡ ਨੇ, ਬਹੁਤ ਵਧੀਆ ਜੁੜੇ ਆ। ਕੋਈ ਹਜ਼ਾਰਾਂ 'ਚੋਂ ਇੱਕ ਅੱਧਾ ਤਾਂ ਕੀ ਕਹਿਣਾ ਜਿਹੜਾ ਉਲਟ ਪੁਲਟ ਕਰ ਜਾਂਦਾ, ਪਰ ਮੈਨੂੰ ਅੱਜ ਤੱਕ ਕਿਸੇ ਦਾ ਗਲਤ ਕਮੈਂਟ ਨਹੀਂ ਆਇਆ। ਮੈਨੂੰ ਮੇਰੀ ਬਹੁਤ ਇੱਜ਼ਤ ਕਰਦੇ ਆ, ਬਹੁਤ ਮੇਰੀ ਰਿਸਪੈਕਟ ਕਰਦੇ ਆ ਤੇ ਮੈਂ ਵੀ ਸਾਰਿਆਂ ਦੀ ਰਿਸਪੈਕਟ ਕਰਦੀ ਹਾਂ। ਮੈਨੂੰ ਉਮੀਦ ਹੈ ਵੀ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਅਗਰ ਚੰਗੀਆਂ ਲੱਗੀਆਂ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਸਤੀ ਨਾਲ ਜਿਉ, ਲਾਈਫ ਇੰਜੋਏ ਕਰੋ ਤੁਸੀਂ। ਇਹ ਨਹੀਂ ਹੁੰਦਾ ਵੀ ਆਪਾਂ ਪੁੱਠੇ ਪਾਸੇ ਇੰਜੋਏ ਕਰਨੀ ਹੈ, ਸਿੱਧੇ ਪਾਸੇ ਵੀ ਹੋ ਜਾਂਦੀ ਹੁੰਦੀ ਹੈ ਜੀ ਉਹ। ਤੁਸੀਂ ਵਧੀਆ ਮਸਤ ਰਿਹਾ ਕਰੋ, ਆਪਦੀ ਇੱਜ਼ਤ ਬਣਾ ਕੇ ਰੱਖੋ ਤੇ ਆਪਦਾ ਮਸਤ ਰਹੋ। ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਜਿਹੜਿਆਂ ਨੇ ਮੇਰੀ ਵੀਡੀਓ ਸੁਣਦੇ ਹੋ ਤੁਸੀਂ ਤੇ ਮੈਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ ਤੇ ਤੁਸੀਂ ਮੇਰਾ ਇੰਨਾ ਸਤਿਕਾਰ ਕਰਦੇ ਹੋ, ਤੇ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ। ਠੀਕ ਹੈ ਜੀ।